ਅੰਮ੍ਰਿਤਸਰ ਖਾਲਸਾ ਸਕੂਲ ਵਿਖੇ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਯਾਦ ਵਿੱਚ ਫੁੱਟਬਾਲ ਟੂਰਨਾਮੈਂਟ ਦਾ ਫਾਈਨਲ ਮੈਚ ਖੇਡਿਆ ਗਿਆ। ਇਸ ਮੌਕੇ ਤੇ ਕੌਂਸਲਰ ਰਸ਼ਪਾਲ ਸਿੰਘ ਨੇ ਹਾਜ਼ਰੀ ਭਰੀ ਅਤੇ ਜੇਤੂ ਟੀਮਾਂ ਨੂੰ ਟਰਾਫੀਆਂ ਦੇ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ। ਇਸ ਮੌਕੇ ਤੇ ਪ੍ਰਧਾਨ ਮਨਿੰਦਰ ਸਿੰਘ ਅਟਾਰੀ ਅਤੇ ਜਨਰਲ ਸੈਕਟਰੀ ਅੰਮ੍ਰਿਤਪਾਲ ਸਿੰਘ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਅੰਮ੍ਰਿਤਪਾਲ ਸਿੰਘ, ਦਵਿੰਦਰ ਸਿੰਘ ਅਤੇ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਭਾਗ ਲਿਆ।
ਪਹਿਲਾਂ ਤਾਂ ਮੈਂ ਸਾਰੇ ਇਸ ਕਲੱਬ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਸਮੇਤ ਪ੍ਰਧਾਨ ਸਰਦਾਰ ਮਨਿੰਦਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਆ ਤੇ ਜਿਨ੍ਹਾਂ ਨੇ ਅੱਜ ਸਾਡੇ ਕੋਚ ਸਰਦਾਰ ਜੋਗਿੰਦਰ ਸਿੰਘ ਮਾਨ ਨੂੰ ਅੱਜ ਵੀ ਉਹਨਾਂ ਨੂੰ ਜੀਂਦਾ ਰੱਖਿਆ ਇੱਕ ਹਿਸਾਬ ਦੇ ਨਾਲ, ਕਿਉਂਕਿ ਉਹਨਾਂ ਦੀ ਹਰ ਸਾਲ ਉਹਨਾਂ ਦੀ ਯਾਦਗਿਰੀ ਦੇ ਵਿੱਚ ਇੱਕ ਟੂਰਨਾਮੈਂਟ ਕਰਵਾਇਆ ਜਾਂਦਾ ਆ। ਬਾਕੀ ਜੇ ਤੁਸੀਂ ਲੋੜ ਦੀ ਕਹੋ, ਸਾਨੂੰ ਖੇਡਾਂ ਦੀ ਤਾਂ ਬਹੁਤ ਜ਼ਿਆਦਾ ਮੁੱਖ ਲੋੜ ਆ, ਕਿਉਂਕਿ ਜਿਸ ਵੱਲ ਸਾਡਾ ਯੂਥ ਵੱਧ ਰਿਹਾ, ਉਹ ਤੋਂ ਦੁਬਾਰਾ ਵਾਪਸ ਲਿਆਉਣ ਵਾਸਤੇ ਇਹੋ ਜਿਹੇ ਫੁੱਟਬਾਲ ਟੂਰਨਾਮੈਂਟ ਜਾਂ ਹੋਰ ਗੇਮਾਂ ਅਕੈਡਮੀਆਂ ਬਣਨ ਕਰਾਈਆਂ ਜਾਣ ਤੇ ਫਿਰ ਹੀ ਠੀਕ ਰਹੇਗਾ। ਇਹ ਤੇ ਸਾਡੀਆਂ ਕੁਝ ਸਰਕਾਰਾਂ ਦੀਆਂ ਨਾਕਾਮੀਆਂ, ਜਿਨ੍ਹਾਂ ਨੇ ਸਰਕਾਰਾਂ ਨੇ ਇਸ ਪਾਸੇ ਪਾਇਆ ਨਹੀਂ। ਹਰ ਮਾਂ-ਬਾਪ ਚਾਹੁੰਦਾ ਵੀ ਮੇਰਾ ਬੱਚਾ ਕੁਝ ਨਾ ਕੁਝ ਬਣੇ, ਖੇਡੇ, ਗਰਾਊਂਡ 'ਚ ਜਾਵੇ, ਪਰ ਕਿਸੇ ਡਰ ਤੋਂ ਨਹੀਂ ਵੀ ਭੇਜਿਆ ਜਾਂਦਾ ਵੀ ਕਿਤੇ ਗਲਤ ਰਸਤੇ ਨਾ ਪੈ ਜਾਏ। ਪਰ ਫਿਰ ਵੀ ਉਹਨਾਂ ਨੂੰ ਆਪ ਨਾਲ ਅੱਗੇ ਹੋ ਕੇ ਜਿੰਨੇ ਵੀ ਮਾਪੇ ਆ, ਉਹਨਾਂ ਨੂੰ ਬੱਚਿਆਂ ਨੂੰ ਗਰਾਊਂਡ 'ਚ ਜ਼ਰੂਰ ਭੇਜਣਾ ਚਾਹੀਦਾ।